ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਆਈਸਕ੍ਰੀਮ, ਜਿਹਦੇ ਲਈ ਇੱਕ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਇੱਕ ਗਲਾਸ ਦੁੱਧ ਦਾ ਲੈ ਕੇ ਇਹਨੂੰ ਗੈਸ ਤੇ ਰੱਖਤਾ ਹੈ। ਇਹਨੂੰ ਆਪਾਂ ਗਰਮ ਕਰਕੇ ਉਬਾਲਾ ਦੇਵਾਂਗੇ, ਥੋੜਾ ਰਿੰਨ ਲਾਂਗੇ। ਦੂਜੇ ਪਾਸੇ ਇੱਕ ਬਾਊਲ ਲੈ ਲਿਆ, ਇਹਦੇ ਵਿੱਚ 3 ਚਮਚ ਆਪਾਂ ਕਸਟਰਡ ਪਾਊਡਰ ਦੇ ਪਾ ਲਏ ਨੇ ਤੇ 3 ਤੋਂ 4 ਚਮਚ ਹੀ ਆਪਾਂ ਮਿਲਕ ਪਾਊਡਰ ਦੇ ਪਾ ਲਏ। ਰੂਮ ਟੈਂਪਰੇਚਰ ਵਾਲਾ ਦੁੱਧ ਲੈ ਕੇ ਉਹਨੂੰ ਇਹਦੇ ਵਿੱਚ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤਾਂ ਜੋ ਕੋਈ ਗੱਠ ਜਿਹੀ ਨਾ ਰਹਿ ਜਾਵੇ। ਚੰਗੀ ਤਰ੍ਹਾਂ ਮਿਲਾ ਲਾਂਗੇ ਇਹਨੂੰ, ਮਿਕਸ ਕਰਕੇ ਘੋਲ ਜਿਹਾ ਤਿਆਰ ਕਰ ਲਾਂਗੇ ਇਹਦਾ। ਇਹਦੇ ਨਾਲ ਹੀ ਜਿਹੜਾ ਦੁੱਧ ਹੈ ਉਹ ਗਾੜਾ ਹੋ ਜਾਊਗਾ ਤੇ ਆਈਸਕ੍ਰੀਮ ਲਈ ਵਧੀਆ ਤਿਆਰ ਹੋ ਜੂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸੇ ਲਈ। ਤੇ ਹੁਣ ਦੁੱਧ ਵੀ ਗਾੜਾ ਹੋ ਗਿਆ, ਇਹਦੇ ਵਿੱਚ ਆਪਾਂ ਬੂਰਾ ਖੰਡ ਪਾ ਦਾਂਗੇ, ਦੇਸੀ ਖੰਡ ਮਤਲਬ, ਤੇ ਚੰਗੀ ਤਰ੍ਹਾਂ ਉਬਾਲਾ ਦੇ ਲਾਂਗੇ। ਇਸ ਤੋਂ ਬਾਅਦ ਇਹ ਜਿਹੜਾ ਘੋਲ ਤਿਆਰ ਕੀਤਾ ਉਹਨੂੰ ਵੀ ਇਹਦੇ ਵਿੱਚ ਪਾ ਲਾਂਗੇ, ਥੋੜਾ ਥੋੜਾ ਕਰਕੇ ਹੀ ਪਾਉਣਾ ਹੈ। ਤੇ ਇਹਨੂੰ ਦੁੱਧ ਨੂੰ ਬਿਲਕੁਲ ਹਿਲਾਉਂਦੇ ਰਹਿਣਾ ਚਮਚ ਦੇ ਨਾਲ ਜਾਂ ਕੜਛੀ ਦੀ ਸਹਾਇਤਾ ਦੇ ਨਾਲ, ਤਾਂ ਜੋ ਇਹ ਨੀਚੇ ਨਾ ਚਿਪਕ ਜਾਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਪਕਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾ ਕੇ 2 ਤੋਂ 3 ਮਿੰਟ ਤੱਕ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ ਇਹਦੇ ਵਿੱਚ ਬਲੈਂਡਰ ਚਲਾ ਦਾਂਗੇ। 2 ਤੋਂ 3 ਮਿੰਟ ਤੱਕ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੇ ਤਾਂ ਜੋ ਇਹ ਸਮੂਥ ਜਿਹਾ ਬੈਟਰ ਬਣ ਸਕੇ ਆਈਸਕ੍ਰੀਮ ਲਈ। ਇਸ ਤੋਂ ਬਾਅਦ ਜਿਹੜੀ ਆਪਾਂ ਚੈਰੀ ਕੱਲ੍ਹ ਦੀ ਵੀਡੀਓ ਦੇ ਵਿੱਚ ਬਣਾਈ ਸੀ ਉਹ ਇਹਦੇ ਵਿੱਚ ਪਾ ਦਾਂਗੇ ਤੇ ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੈਰੀ ਬਹੁਤ ਵਧੀਆ ਬਣੀ ਸੀ, ਜ਼ਰੂਰ ਘਰ ਦੇ ਵਿੱਚ ਇਸ ਨੂੰ ਵੀ ਬਣਾਇਓ, ਇਹਦੀ ਵੀਡੀਓ ਜ਼ਰੂਰ ਦੇਖਿਓ, ਤੁਹਾਡੇ ਕੰਮ ਆਏਗੀ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਮੋਲਡ ਦੇ ਵਿੱਚ ਪਾਵਾਂਗੇ। ਬੱਚਿਆਂ ਨੂੰ ਤਾਂ ਮੋਲਡ ਵਾਲੀ ਆਈਸਕ੍ਰੀਮ ਹੀ ਪਸੰਦ ਆਉਂਦੀ ਹੈ। ਗਰਮੀਆਂ ਦੇ ਵਿੱਚ ਆਈਸਕ੍ਰੀਮ ਦਾ ਬਹੁਤ ਜ਼ਿਆਦਾ ਮਨ ਕਰਦਾ ਤਾਂ ਜ਼ਰੂਰ ਬਣਾ ਕੇ ਖਾਓ ਸ਼ੁੱਧ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ। ਬਾਜ਼ਾਰ ਦੀ ਆਈਸਕ੍ਰੀਮ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਪਾਏ ਹੁੰਦੇ ਨੇ।
ਮੋਲਡ ਦੇ ਵਿੱਚ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਟਿਕਸ ਲਗਾ ਲਾਂਗੇ ਜੋ ਇਹਦੇ ਨਾਲ ਮਿਲਦੀਆਂ ਨੇ। ਉਸ ਤੋਂ ਬਾਅਦ ਇਹਦਾ ਢੱਕਣ ਲਗਾ ਕੇ ਇਹਨੂੰ ਫਰੀਜ਼ ਕਰ ਦਾਂਗੇ। ਬਾਕੀ ਦੀ ਰਹਿੰਦੀ ਹੋਈ ਆਈਸਕ੍ਰੀਮ ਨੂੰ ਵੀ ਆਪਾਂ ਕਿਸੇ ਹੋਰ ਕੰਟੇਨਰ ਦੇ ਵਿੱਚ ਪਾ ਲਾਂਗੇ ਤੇ 8 ਤੋਂ 9 ਘੰਟਿਆਂ ਦੇ ਲਈ ਫਰੀਜ਼ ਕਰ ਦਾਂਗੇ। ਉਸ ਤੋਂ ਬਾਅਦ ਆਈਸਕ੍ਰੀਮ ਖਾਣ ਲਈ ਤਿਆਰ ਹੋ ਜਾਊਗੀ। ਕਸਟਰਡ ਦੀ ਆਈਸਕ੍ਰੀਮ ਬਹੁਤ ਵਧੀਆ ਬਣਦੀ, ਜ਼ਰੂਰ ਘਰ ਦੇ ਵਿੱਚ ਟਰਾਈ ਕਰਕੇ ਦੇਖਣਾ। ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ, YouTube ਤੇ ਫੇਸਬੁੱਕ ਦੇ ਪੇਜ ਤੋਂ। ਜੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਜ਼ਰੂਰ ਫੋਲੋ ਕਰ ਲੈਣਾ। ਇਦਾਂ ਦੀਆਂ ਹੀ ਆਸਾਨ ਵੀਡੀਓ ਦੇਖਣ ਦੇ ਲਈ ਜੁੜੇ ਰਹੋ Charanjit Kitchen ਦੇ ਪੇਜ ਦੇ ਨਾਲ। ਹੁਣ ਆਪਾਂ ਕਲਿੰਗ ਰੈਪ ਦੇ ਨਾਲ ਇਹਨੂੰ ਰੈਪ ਕਰ ਦਾਂਗੇ। ਇਹਦੇ ਨਾਲ ਬਰਫ਼ ਦੇ ਕ੍ਰਿਸਟਲ ਨਹੀਂ ਆਉਣਗੇ ਇਹਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਆਈਸਕ੍ਰੀਮ ਬਣਦੀ ਹੈ ਕਸਟਰਡ ਦੀ। ਜ਼ਰੂਰ ਘਰ ਦੇ ਵਿੱਚ ਟਰਾਈ ਕਰਨਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੋਰ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਧੰਨਵਾਦ ਜੀ।